ਜੈ ਸਾਈਂ ਜੀ ਦੀ। ਰੱਬ ਇੱਕ ਜੈ ਸਾਈਂ ਜੀ 786 SA official channel ਦੇ ਨਾਲ ਜੁੜੀ ਹੋਈ ਹਰ ਇੱਕ ਨੇਕ ਰੂਹ ਨੂੰ ਸਲਾਮ ਹੈ, ਨਿੱਘਾ ਸਵਾਗਤ ਹੈ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਜੋ ਅਪਡੇਟ ਆ ਉਹ ਮਿਲਦੀ ਰਹੇ। ਬਾਬਾ ਜੀ, ਦੋ ਫਕੀਰ ਸਾਧੂ ਸੀ ਬਾਬਾ ਜੀ। ਇੱਕ ਥੋੜ੍ਹੇ ਜਿਹੇ ਬਜ਼ੁਰਗ ਕਹਿ ਲਓ, ਜ਼ਿਆਦਾ ਉਮਰ ਦੇ, ਤੇ ਦੂਜੇ ਸੀ ਜਵਾਨ। ਹੁਣ ਦੋਵੇਂ ਜਾਣੇ ਕੀ ਕਰਦੇ, ਭਿੱਖਿਆ ਮੰਗ ਕੇ ਸ਼ਾਮ ਦੇ ਵੇਲੇ ਆਪਣੇ ਆਸ਼ਰਮ ਵੱਲ ਨੂੰ, ਆਪਣੀ ਕੁਟੀਆ ਵੱਲ ਨੂੰ ਕਹਿ ਲਓ, ਜਾ ਰਹੇ ਸੀ, ਜਾਂ ਜਿੱਥੇ ਡੇਰਾ ਲਾਇਆ ਸੀ ਉਹਨਾਂ ਨੇ ਉੱਥੇ ਜਾ ਰਹੇ ਸੀ। ਤਾਂ ਹੁਣ ਆਸ਼ਰਮ ਯਾਨੀ ਕਿ ਕੁਟੀਆ ਤੋਂ ਥੋੜ੍ਹਾ ਜਿਹਾ ਪਹਿਲਾਂ ਨਾ ਇੱਕ ਨਦੀ ਆਉਂਦੀ ਸੀ ਔਰ ਸ਼ਾਮ ਦਾ ਵਕਤ ਸੀ ਤੇ ਇੱਕ ਨੌਜਵਾਨ ਇਸਤਰੀ ਉਸ ਨਦੀ ਦੇ ਕਿਨਾਰੇ ਤੇ ਖੜ੍ਹੀ ਸੀ। ਉਸ ਨੇ ਵੀ ਨਦੀ ਨੂੰ ਪਾਰ ਕਰਨਾ ਸੀ, ਪਰ ਉਹ ਡਰ ਰਹੀ ਸੀ ਕਿਉਂਕਿ ਉਹ ਨਦੀ ਦੀ ਜਿਹੜੀ ਗਹਿਰਾਈ ਹੈ ਉਸ ਤੋਂ ਅਣਜਾਣ ਸੀ। ਤੇ ਬਜ਼ੁਰਗ ਸਾਧੂ ਸੀ ਜੋ ਉਹ ਅੱਗੇ ਅੱਗੇ ਚੱਲ ਰਹੇ ਸੀ। ਤੇ ਉਹ ਬਜ਼ੁਰਗ ਸਾਧੂ ਸਮਝ ਗਏ ਕਿ ਉਸ ਜਵਾਨ ਲੜਕੀ ਨੂੰ ਨਦੀ ਪਾਰ ਕਰਨ ਦੇ ਲਈ ਕਿਸੇ ਦਾ ਸਹਾਰਾ ਚਾਹੀਦਾ ਹੈ, ਕਿਸੇ ਦੇ ਸਹਾਰੇ ਦੀ ਜ਼ਰੂਰਤ ਹੈ। ਤਾਂ ਹੁਣ ਪਹਿਲਾਂ ਤਾਂ ਉਸ ਬਜ਼ੁਰਗ ਸਾਧੂ ਨੇ ਸੋਚਿਆ, ਜ਼ਰਾ ਗੌਰ ਕਰਨਾ ਬਾਬਾ ਜੀ, ਤਾਂ ਉਸ ਬਜ਼ੁਰਗ ਸਾਧੂ ਨੇ ਸੋਚਿਆ ਕਿ ਉਹ ਉਸ ਇਸਤਰੀ ਨੂੰ ਹੱਥ ਨਾਲ ਸਹਾਰਾ ਦੇ ਕੇ ਨਦੀ ਪਾਰ ਕਰਵਾ ਦੇਵੇ। ਕਈ ਵਾਰ ਨਾ, ਜ਼ਰਾ ਗੌਰ ਨਾਲ ਸੁਣਨਾ ਬਾਬਾ ਜੀ, ਕਿਉਂਕਿ ਕਈ ਵਾਰ ਜਵਾਨ ਜਿਹੜੇ ਆ ਉਹ ਇੱਕ ਮਾਰਗਦਰਸ਼ਨ ਕਰ ਜਾਂਦੇ ਆ। ਸੋ ਇਹ ਵੀ ਗੱਲ ਗੌਰ ਸੁਣਨੀ ਹੈ। ਹੁਣ ਉਹ ਪਹਿਲਾਂ ਤਾਂ ਉਹਨਾਂ ਦਾ ਦਿਲ ਕੀਤਾ ਵੀ ਇਸ ਇਸਤਰੀ ਨੂੰ ਹੱਥ ਨਾਲ ਸਹਾਰਾ ਦੇ ਕੇ ਉਹ ਨਦੀ ਤੋਂ ਪਾਰ ਕਰਵਾ ਦੇਣ, ਪਰ ਉਸ ਇਸਤਰੀ ਨੂੰ ਸਹਾਰਾ ਦੇਣ ਦੇ ਖਿਆਲ ਨਾਲ ਹੀ ਉਸ ਸਾਧੂ ਦੇ ਅੰਦਰ ਸਾਲਾਂ ਤੋਂ ਦਬੀ ਹੋਈ ਜਿਹੜੀ ਵਾਸਨਾ ਸੀ ਨਾ, ਉਹ ਇੱਕਦਮ ਜਾਗ ਗਈ। ਇਸਤਰੀ ਨੂੰ ਹੱਥ ਨੂੰ ਛੂਹਣ ਦੀ ਕਲਪਨਾ ਨਾਲ ਹੀ, ਸੋਚਣ ਨਾਲ ਹੀ, ਸੋਚ ਨਾਲ ਹੀ ਉਸ ਦੀ ਨਸ-ਨਸ ਵਿੱਚ ਬਿਜਲੀ ਜਿਹੀ ਦੌੜਨ ਲੱਗ ਪਈ। ਉਹ ਪਿਛਲੇ 30 ਸਾਲਾਂ ਤੋਂ ਇਸਤਰੀ ਤੋਂ ਦੂਰ ਹੀ ਰਿਹਾ ਸੀ ਤੇ ਹੁਣ ਸਿਰਫ ਇੱਕ ਖਿਆਲ ਆਇਆ ਛੂਹਣ ਦਾ ਕਿ ਮੈਂ ਹੱਥ ਪਕੜ ਕੇ ਪਾਰ ਕਰਾ ਦਾਂ। ਉਹਦੇ ਸਾਹ ਕੰਬਣ ਲੱਗ ਪਏ, ਜਿਵੇਂ ਇੱਕ ਤਰ੍ਹਾਂ ਦੇ ਬੁਖਾਰ ਨੇ ਉਸ ਨੂੰ, ਉਸ ਸਾਧੂ ਦੇ ਸਰੀਰ ਨੂੰ ਜਕੜ ਲਿਆ ਹੋਵੇ। ਤਾਂ ਉਸਨੇ ਇੱਕ ਲੰਬਾ ਸਾਹ ਲਿਆ ਤੇ ਮਨ ਨੂੰ ਸਮਝਾਇਆ ਕਿ ਇਹ ਕਿਹੋ ਜਿਹੀ ਗੰਦੀ ਗੱਲ ਸੋਚ ਲਈ ਤੂੰ, ਇਹ ਕਿਹੋ ਜਿਹੇ ਪਾਪ ਦੀ ਗੱਲ ਸੋਚ ਲਈ। ਮੈਨੂੰ ਕੀ ਮਤਲਬ ਕਿਸੇ ਤੋਂ, ਨਦੀ ਪਾਰ ਹੋਵੇ ਜਾਂ ਨਾ ਹੋਵੇ, ਉਸ ਦੇ ਲਈ ਮੈਂ ਆਪਣਾ ਜੀਵਨ, ਆਪਣੀ ਸਾਧਨਾ ਕਿਉਂ ਵਿਗਾੜਾਂ? ਇੰਨੀ ਕੀਮਤੀ 30 ਸਾਲਾਂ ਦੀ ਸਾਧਨਾ ਹੈ, ਇਸ ਲੜਕੀ ਤੇ ਲਗਾ ਦੇਵਾਂ? ਬਿਲਕੁਲ ਵੀ ਨਹੀਂ। ਤੇ ਇਹ ਕਹਿ ਕੇ ਉਸਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ। ਜ਼ਰਾ ਗੌਰ ਕਰਨਾ ਕਿ ਅੱਖਾਂ ਬੰਦ ਕਰਨ ਨਾਲ ਗੱਲ ਬਣਦੀ ਨਹੀਂ ਹੈ।
ਹੁਣ ਉਹਨੇ ਅੱਖਾਂ ਬੰਦ ਕਰ ਲਈਆਂ, ਪਰ ਉਹ ਜਵਾਨ ਇਸਤਰੀ ਹੁਣ ਸਾਧੂ ਨੂੰ ਅੱਖਾਂ ਬੰਦ ਕਰਕੇ ਵੀ ਦਿਖਾਈ ਦੇਣ ਲੱਗੀ, ਜਾਂ ਇਹ ਕਹਿ ਲਓ ਕਿ ਹੋਰ ਜ਼ਿਆਦਾ ਆਕਰਸ਼ਿਤ ਦਿਖਾਈ ਦੇਣ ਲੱਗੀ, ਸੋਹਣੀ ਦਿਖਾਈ ਦੇਣ ਲੱਗੀ, ਕਿਉਂਕਿ ਹੁਣ ਮਨ ਜਾਗ ਗਿਆ ਸੀ, ਸੁੱਤੀ ਹੋਈ ਵਾਸਨਾ ਜਾਗ ਗਈ ਸੀ। ਤੇ ਅੱਖਾਂ ਬੰਦ ਕਰਕੇ ਹੀ ਉਹ ਲੜਕੀ ਦੇ ਕੋਲੋਂ ਹੁੰਦਾ ਹੋਇਆ ਉਹ ਨਦੀ ਵਿੱਚ ਉਤਰ ਗਿਆ। ਪਰ ਹੁਣ ਇਹ ਗੱਲ ਤਾਂ ਤੁਸੀਂ ਵੀ ਜਾਣਦੇ ਹੀ ਹੋ ਕਿ ਜਿਹੜੀ ਚੀਜ਼ ਨੂੰ ਵੇਖ ਕੇ ਇਨਸਾਨ ਅੱਖਾਂ ਬੰਦ ਕਰ ਲਵੇ ਨਾ, ਉਹ ਇਨਸਾਨ ਨੂੰ ਜ਼ਿਆਦਾ ਅਟਰੈਕਟ ਕਰਦੀ ਹੈ। ਜ਼ਰਾ ਗੌਰ ਕਰਨਾ, ਉਹ ਸੋਹਣੀ ਵੀ ਲੱਗਦੀ ਹੈ ਉਹਨੂੰ, ਹਾਲਾਂਕਿ ਉਹ ਸੋਹਣੀ ਹੁੰਦੀ ਨਹੀਂ, ਪਰ ਉਹ ਸੋਹਣੀ ਲੱਗਦੀ ਹੈ। ਜਿਹਨੂੰ ਅੱਖਾਂ ਬੰਦ ਕਰਕੇ ਜਾਂ ਜ਼ਬਰਦਸਤੀ ਉਸ ਤੋਂ ਮੂੰਹ ਫੇਰਨ ਨਾਲ ਉਹ ਸੋਹਣੀ ਲੱਗਣ ਲੱਗ ਪੈਂਦੀ ਹੈ। ਉਹ ਸਾਧੂ ਨੇ ਹੁਣ ਜਦੋਂ ਅੱਖਾਂ ਬੰਦ ਕੀਤੀਆਂ ਤਾਂ ਉਹ ਲੜਕੀ ਜੋ ਸਧਾਰਨ ਸੀ, ਉਹੀ ਲੜਕੀ ਹੁਣ ਉਹਨੂੰ ਅਪਸਰਾ ਲੱਗਣ ਲੱਗ ਪਈ, ਪਰੀ ਲੱਗਣ ਲੱਗ ਪਈ। ਔਰ ਇਹ ਵੀ ਗੱਲ ਯਾਦ ਰੱਖਣਾ ਕਿ ਦਰਅਸਲ ਸਾਰੀਆਂ ਅਪਸਰਾਵਾਂ ਇਸੇ ਤਰ੍ਹਾਂ ਹੀ ਪੈਦਾ ਹੁੰਦੀਆਂ ਨੇ, ਪਰੀਆਂ ਜਿਹੜੀਆਂ ਇਸੇ ਤਰ੍ਹਾਂ ਪੈਦਾ ਹੁੰਦੀਆਂ ਨੇ, ਬੰਦ ਅੱਖਾਂ ਨਾਲ। ਦੁਨੀਆ ਵਿੱਚ ਸਿਰਫ ਇਸਤਰੀਆਂ ਨੇ, ਦੁਨੀਆ ਵਿੱਚ ਸਿਰਫ ਇਸਤਰੀਆਂ ਨੇ, ਪਰ ਅੱਖਾਂ ਬੰਦ ਕਰਨ ਤੇ ਜਾਂ ਖੁਦ ਦਾ ਜ਼ਬਰਦਸਤੀ ਮੂੰਹ ਫੇਰਨ ਤੇ ਉਹ ਸਾਨੂੰ ਅਪਸਰਾ ਜਾਂ ਪਰੀਆਂ ਲੱਗਣ ਲੱਗ ਪੈਂਦੀਆਂ। ਤੇ ਅੱਖਾਂ ਬੰਦ ਕਰਨ ਤੇ ਹੀ ਸੁਪਨਾ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਹੁਣ ਸਾਧੂ ਨੇ ਜ਼ਬਰਦਸਤੀ ਆਪਣੀਆਂ ਅੱਖਾਂ ਬੰਦ ਕੀਤੀਆਂ ਤੇ ਇਸ ਲਈ ਹੁਣ ਮਨ ਦੇ ਵਿੱਚ ਉਸ ਨੂੰ, ਇਸਤਰੀ ਨੂੰ ਹੀ ਵੇਖ ਰਿਹਾ ਸੀ ਉਹ। ਉਸ ਦੇ ਮਨ ਵਿੱਚ ਇੱਕ ਸੁਪਨਾ ਸ਼ੁਰੂ ਹੋ ਗਿਆ ਸੀ। ਉਹ ਇਸਤਰੀ ਉਸ ਨੂੰ ਆਪਣੇ ਵੱਲ ਆਕਰਸ਼ਿਤ ਕਰ ਰਹੀ ਸੀ, ਅਟਰੈਕਟ ਕਰ ਰਹੀ ਸੀ। ਤਾਂ ਹੁਣ ਸਾਧੂ ਦਾ ਮਨ ਕਹਿ ਰਿਹਾ ਸੀ ਕਿ ਇਹ ਤਾਂ ਗਲਤ ਗੱਲ ਹੈ ਕਿ ਕਿਸੇ ਮੁਸੀਬਤ ਵਿੱਚ ਫਸੀ ਇਸਤਰੀ ਦੀ ਸਹਾਇਤਾ ਹੀ ਨਾ ਕਰੀਏ, ਇਹ ਤਾਂ ਗਲਤ ਹੈ। ਪਰ ਉਸੇ ਵੇਲੇ ਉਸ ਦੇ ਅੰਦਰ ਦੂਸਰਾ ਖਿਆਲ ਵੀ ਕਹਿਣ ਲੱਗ ਪਿਆ, ਕਹਿੰਦਾ ਕਿ ਇਹ ਸਭ ਬੇਈਮਾਨੀ ਹੈ ਤੇ ਤੁਸੀਂ ਆਪਣੇ ਮਨ ਨੂੰ ਧੋਖਾ ਦੇਣ ਦੇ ਤਰੀਕੇ ਲੱਭ ਰਹੇ ਹੋ। ਇਹ ਸਹਾਇਤਾ ਨਹੀਂ ਹੈ, ਬਲਕਿ ਤੂੰ ਉਸ ਨੂੰ ਛੂਹਣਾ ਚਾਹੁੰਦਾ ਹੈ। ਹੁਣ ਸਾਧੂ ਬੜਾ ਹੈਰਾਨ ਪਰੇਸ਼ਾਨ। ਸਾਧੂ ਲਈ ਇਸਤਰੀ ਸਿਰਫ ਇੱਕ ਸਮੱਸਿਆ ਸੀ। ਹੁਣ ਨਦੀ ਦੇ ਉਸ ਪਾਰ ਸਾਧੂ ਦਾ ਮਨ ਅਸ਼ਾਂਤ ਹੈ ਤੇ ਦੋ ਹਿੱਸਿਆਂ ਵਿੱਚ ਵੰਡਿਆ ਜਾਂਦਾ ਹੈ। ਇੱਕ ਹਿੱਸਾ ਉਸ ਨੂੰ ਲੜਕੀ ਦੇ ਵੱਲ ਆਕਰਸ਼ਿਤ ਕਰ ਰਿਹਾ ਹੈ ਤੇ ਜਦ ਕਿ ਦੂਜਾ ਹਿੱਸਾ ਉਸ ਨੂੰ ਲੜਕੀ ਤੋਂ ਦੂਰ ਜਾਣ ਦੀ ਸਲਾਹ ਦਿੰਦਾ ਹੈ। ਤੇ ਉਹ ਵਿਚਾਰੀ ਲੜਕੀ ਨੂੰ, ਜੋ ਵਿਚਾਰੀ ਉੱਥੇ ਖੜੀ ਸੀ, ਉਸ ਨੂੰ ਤਾਂ ਖੁਦ ਕੁਝ ਵੀ ਨਹੀਂ ਪਤਾ। ਜ਼ਰਾ ਗੌਰ ਕਰੋ, ਉਸ ਵਿਚਾਰੀ ਨੂੰ ਕੀ ਪਤਾ ਕਿ ਉਹਦੀ ਵਜ੍ਹਾ ਨਾਲ ਉਹ ਜਿਹੜਾ ਸਾਧੂ ਹੈ, ਉਹਦੀ ਤਪੱਸਿਆ ਭੰਗ ਹੋ ਗਈ, ਉਹਦੇ ਮਨ ਦੇ ਵਿੱਚ ਕੀ ਕੀ ਭੁਚਾਲ ਆਇਆ ਪਿਆ ਹੈ, ਕੀ ਕੀ ਭੇਦ ਭਾਵ ਚੱਲ ਰਿਹਾ ਹੈ। ਇਹਦੇ 'ਚ ਉਹਦੀ ਕੋਈ ਗਲਤੀ ਨਹੀਂ ਹੈ ਵਿਚਾਰੀ ਦੀ।
ਉਸ ਦੇ ਮਨ ਵਿੱਚ ਤਾਂ ਉਹ ਤਾਂ ਬਸ ਉੱਥੇ ਖੜ੍ਹੀ ਹੈ, ਕਿਸੇ ਦੀ ਉਡੀਕ ਵਿੱਚ ਹੈ ਜੋ ਉਹਦੀ ਮਦਦ ਕਰੇ, ਉਸ ਦੀ ਬਾਂਹ ਪਕੜ ਕੇ ਉਹਨੂੰ ਨਦੀ ਪਾਰ ਕਰਵਾ ਦੇਵੇ। ਤਾਂ ਉਹ ਸਾਧੂ ਚੱਲਦਾ ਚੱਲਦਾ ਅੱਗੇ ਨਿਕਲਦਾ ਜਾਂਦਾ ਹੈ, ਪਰ ਫੇਰ ਉਸ ਨੂੰ ਯਾਦ ਆਉਂਦਾ ਕਿ ਜਿਹੜਾ ਉਹਦਾ ਸਾਥੀ ਸਾਧੂ ਹੈ, ਜਵਾਨ ਜਿਹੜਾ ਹੈ, ਉਹ ਤਾਂ ਪਿੱਛੇ ਰਹਿ ਗਿਆ। ਕਿਤੇ ਉਹ ਉਸ ਲੜਕੀ ਤੇ ਦਇਆਵਾਨ ਹੋ ਕੇ ਉਸ ਲੜਕੀ ਨੂੰ ਨਦੀ ਪਾਰ ਕਰਵਾਉਣ ਦੇ ਚੱਕਰ ਵਿੱਚ ਉਸ ਨੂੰ ਛੂਹਣ ਦੀ, ਉਸ ਨੂੰ ਹੱਥ ਲਾਉਣ ਦੀ ਭੁੱਲ ਨਾ ਕਰ ਦੇਵੇ। ਇਸ ਲਈ ਉਹਨੂੰ ਮੈਂ ਪਹਿਲਾਂ ਹੀ ਸੁਚੇਤ ਯਾਨੀ ਅਵੇਅਰ ਕਰ ਦਿੰਦਾ। ਇਸ ਲਈ ਉਹ ਸੋਚਦਾ ਹੋਇਆ, ਇਹੀ ਗੱਲ ਸੋਚਦਾ ਹੋਇਆ, ਜਦੋਂ ਜਿੱਦਾਂ ਹੀ ਪਿੱਛੇ ਮੁੜਦਾ ਹੈ ਤਾਂ ਉਹ ਦੇਖਦਾ ਹੈ ਕਿ ਲੈ ਬਈ, ਇਹ ਤਾਂ ਭੁੱਲ ਕਰ ਬੈਠਾ ਹੈ। ਇਹ ਜਵਾਨ ਸਾਧੂ ਲੜਕੀ ਨੂੰ ਮੋਢਿਆਂ ਦੇ ਉੱਪਰ ਬਿਠਾ ਕੇ ਨਦੀ ਪਾਰ ਕਰਵਾ ਰਿਹਾ ਹੈ। ਇਹ ਦੇਖ ਕੇ ਉਸ ਬੁੱਢੇ ਸਾਧੂ ਦੇ ਅੰਦਰ ਨਾ ਅੱਗ ਲੱਗ ਗਈ। ਪਤਾ ਨਹੀਂ ਕਿਸ ਤਰ੍ਹਾਂ ਦੇ ਪੁੱਠੇ ਸਿੱਧੇ ਵਿਚਾਰ ਉਹਦੇ ਅੰਦਰ ਚੱਲਣ ਲੱਗ ਪਏ। ਤੇ ਕਈ ਵਾਰ ਤਾਂ ਉਸ ਦੇ ਮਨ ਵਿੱਚ ਆਇਆ ਕਿ ਕਿੰਨਾ ਚੰਗਾ ਹੁੰਦਾ ਜੇਕਰ ਮੈਂ ਹੀ ਉਸ ਨੂੰ ਨਦੀ ਪਾਰ ਕਰਵਾ ਦਿੰਦਾ। ਪਰ ਅਗਲੇ ਹੀ ਪਲ ਉਸਨੇ ਆਪਣੇ ਮਨ ਨੂੰ ਝਿੜਕਿਆ ਕਿ ਇਹ ਕੀ ਪਾਗਲਪਨ ਵਾਲੀ ਗੱਲ ਹੈ ਕਿ ਇਸ ਇਸਤਰੀ ਨੂੰ ਆਪਣੇ ਮੋਢਿਆਂ ਉੱਪਰ ਚੁੱਕਾਂ, 30 ਸਾਲ ਦੀ ਸਾਧਨਾ ਥੋੜ੍ਹੀ ਖਤਮ ਕਰਨੀ ਹੈ, ਗੰਦਗੀ ਦਾ ਢੇਰ ਹੈ, ਸਰੀਰ ਹੈ, ਤੇ ਮੈਂ ਸਾਧੂ ਹਾਂ, ਮੈਂ ਉਸ ਨੂੰ ਆਪਣੇ ਮੋਢਿਆਂ ਤੇ ਕਿਉਂ ਬਿਠਾਵਾਂਗਾ, ਨਰਕ ਦਾ ਦਵਾਰ ਹੈ। ਤੇ ਦੂਜੇ ਪਾਸੇ ਉਸ ਜਵਾਨ ਸਾਧੂ ਦੇ ਮੋਢਿਆਂ ਉੱਤੇ ਉਸ ਇਸਤਰੀ ਨੂੰ ਵੇਖ ਕੇ ਬਜ਼ੁਰਗ ਸਾਧੂ ਅੱਗ ਬਬੂਲਾ ਹੋ ਰਿਹਾ ਸੀ। ਗੁੱਸੇ ਨਾਲ ਉਸਨੇ ਸੋਚਿਆ ਕਿ ਅੱਜ ਜਾ ਕੇ ਮੈਂ ਆਪਣੇ ਗੁਰੂ ਨੂੰ ਦੱਸਾਂਗਾ ਕਿ ਇਹ ਜਵਾਨ ਸਾਧੂ ਜਿਹੜਾ ਹੈ ਨਾ, ਇਹ ਭ੍ਰਿਸ਼ਟ ਹੋ ਚੁੱਕਿਆ ਹੈ, ਇਹਦੀ ਤਪੱਸਿਆ ਖਤਮ ਹੋ ਗਈ, ਇਸ ਨੂੰ ਆਸ਼ਰਮ ਤੋਂ ਜਾਂ ਕੁਟੀਆ ਤੋਂ ਬਾਹਰ ਕੱਢ ਦਿਓ। ਜ਼ਰਾ ਗੌਰ ਕਰੋ, ਅੱਜ ਕੱਲ੍ਹ ਇਦਾਂ ਹੀ ਹੈ ਨਾ, ਕੋਈ ਕਿਸੇ ਨੂੰ ਦੇਖ ਲਵੇ ਅੰਦਰੋਂ ਸੜਿਆ ਬਲਿਆ ਰਹਿੰਦਾ, ਕਿਉਂਕਿ ਦੁਨੀਆ ਦੇ ਦਿਮਾਗ ਦੇ ਵਿੱਚ ਸਿਰਫ ਗੰਦ ਹੀ ਚੱਲ ਰਿਹਾ ਹੈ, ਗੰਦ ਹੀ ਚੱਲ ਰਿਹਾ ਹੈ। ਪਤਾ ਨਹੀਂ ਉਹ ਜਿਹੜੇ ਲੋਕ, ਇਹ ਜ਼ਿਆਦਾਤਰ ਉਹੀ ਲੋਕ ਨੇ ਜਿਹੜੇ ਅਨਪੜ੍ਹਤਾ ਵੱਲ ਚੱਲ ਪੈਂਦੇ ਆ, ਕਈ ਪੜ੍ਹੇ ਲਿਖੇ ਅਨਪੜ੍ਹ ਵੀ ਹੈ। ਹੁਣ ਉਹ ਜਾ ਕੇ ਕਹਿੰਦਾ ਵੀ ਮੈਂ ਆਸ਼ਰਮ ਤੋਂ ਬਾਹਰ ਕੱਢ ਦੇ ਇਹਨੂੰ। ਉਧਰ ਹੁਣ ਉਹ ਜਵਾਨ ਸਾਧੂ ਉਸ ਲੜਕੀ ਨੂੰ ਨਦੀ ਪਾਰ ਕਰਵਾ ਕੇ ਉਸ ਨੂੰ ਆਪਣੇ ਮੋਢਿਆਂ ਤੋਂ ਉਤਾਰ ਦਿੰਦਾ ਹੈ, ਉਹ ਸਹਾਇਤਾ ਕਰ ਰਿਹਾ ਹੈ। ਤੇ ਇੱਧਰ ਸਾਧੂ ਦੇ ਮਨ ਦੇ ਵਿੱਚ ਇਹ ਗੱਲਾਂ ਚੱਲ ਪਈਆਂ, ਜਿਹੜਾ ਬੁੱਢਾ ਸੀ, ਬੁੱਢੇ ਹੋ ਕੇ ਵੀ ਕਹਿੰਦੇ ਵਾਸਨਾ ਤ੍ਰਿਸ਼ਨਾ ਆਸ਼ਾ ਨਹੀਂ ਮੁੱਕਦੀ ਬਾਬਾ ਜੀ। ਜ਼ਰਾ ਗੌਰ ਕਰ ਲਓ ਇਸ ਚੀਜ਼ ਤੇ, ਇੰਨੇ ਇੰਨੇ ਬੁੱਢੇ ਹੋ ਗਏ। ਹੁਣ ਉਹ ਉੱਧਰ ਮੋਢਿਆਂ ਤੋਂ ਉਤਾਰ ਦਿੰਦਾ ਹੈ ਤੇ ਆਪਣੇ ਰਾਹ ਪੈ ਜਾਂਦਾ ਹੈ, ਤੇ ਉਹ ਦੋਨੋਂ ਅੱਗੇ ਚੱਲਦੇ ਜਾਂਦੇ ਨੇ। ਪਰ ਬੁੱਢਾ ਸਾਧੂ ਸੀ ਨਾ ਜਿਹੜਾ, ਉਹ ਰਾਹ ਵਿੱਚ ਕੋਈ ਗੱਲ ਹੀ ਨਹੀਂ ਕਰਦਾ। ਤੇ ਜਦੋਂ ਕੁਟੀਆ ਦੇ, ਜਿੱਥੇ ਕੁਟੀਆ ਸੀ ਉਹਨਾਂ ਦੀ, ਆਸ਼ਰਮ ਸੀ, ਡੇਰਾ ਸੀ, ਉਹ ਦੀਵਾਰ ਵੱਲ ਵੱਧ ਰਹੇ, ਤਾਂ ਬੁੱਢਾ ਸਾਧੂ ਨੇ ਪਹਿਲੀ ਪੌੜੀ ਤੇ ਜਦੋਂ ਉੱਪਰ ਖੜ੍ਹ ਕੇ ਕਿਹਾ ਕਿ ਯਾਦ ਰੱਖ, ਮੈਂ ਅੱਜ ਗੁਰੂ ਨੂੰ ਕਹੂੰਗਾ ਕਿ ਤੂੰ ਅਪਵਿੱਤਰ ਹੋ ਚੁੱਕਾ ਹੈ, ਤੂੰ ਉਸ ਇਸਤਰੀ ਨੂੰ ਮੋਢਿਆਂ ਉੱਪਰ ਕਿਉਂ ਚੁੱਕਿਆ? ਤੇ ਜਵਾਨ ਸਾਧੂ ਇੱਕਦਮ ਹੈਰਾਨ ਹੋ ਗਿਆ, ਉੱਚੀ ਉੱਚੀ ਹੱਸਣ ਲੱਗਿਆ।
ਤੇ ਬੋਲਿਆ, "ਇਸਤਰੀ? ਹਾਂ, ਉਸ ਨੂੰ ਮੈਂ ਉਠਾਇਆ ਸੀ ਤੇ ਨਦੀ ਤੋਂ ਪਾਰ ਛੱਡਤਾ, ਨਦੀ ਤੋਂ ਪਾਰ ਛੱਡ ਦਿੱਤਾ। ਪਰ ਮੈਨੂੰ ਇਹ ਕਹਿੰਦਿਆਂ ਤੇ ਸੋਚਦਿਆਂ ਬੜੀ ਸ਼ਰਮ ਆ ਰਹੀ ਹੈ ਕਿ ਤੁਸੀਂ ਹਜੇ ਵੀ ਉਹਨੂੰ ਚੁੱਕੀ ਫਿਰਦੇ ਹੋ। ਉਹ ਭਾਈ, ਤੁਸੀਂ ਤਾਂ ਉਹਦੀ ਮਦਦ ਵੀ ਨਹੀਂ ਕੀਤੀ, ਉਹਨੂੰ ਮੋਢਿਆਂ ਤੇ ਵੀ ਨਹੀਂ ਚੱਕਿਆ, ਪਰ ਹਜੇ ਵੀ ਤੁਸੀਂ ਇਸਤਰੀ ਨੂੰ ਆਪਣੇ ਦਿਮਾਗ ਵਿੱਚ ਢੋ ਰਹੇ ਹੋ, ਉਸ ਦੇ ਬਾਰੇ ਸੋਚੀ ਜਾ ਰਹੇ ਹੋ। ਮੈਂ ਵੀ ਤੁਹਾਨੂੰ ਕਾਫੀ ਦੇਰ ਤੋਂ ਦੇਖ ਰਿਹਾ ਸੀ ਕਿ ਤੁਸੀਂ ਕਿਸੇ ਧਿਆਨ ਵਿੱਚ ਅੜੇ ਹੋ, ਯਾਨੀ ਕਿ ਫਸੇ ਹੋਏ ਹੋ, ਪਰ ਤੁਸੀਂ ਤਾਂ ਉਸ ਔਰਤ ਨੂੰ ਆਪਣੇ ਮਨ ਹੀ ਮਨ ਵਿੱਚ ਨਦੀ ਪਾਰ ਕਰਵਾ ਰਹੇ ਸੀ। ਹੁਣ ਬਾਬਾ ਜੀ, ਜ਼ਰਾ ਇਸ ਗੱਲ ਨੂੰ ਸਮਝੋ। ਇਸੇ ਤਰ੍ਹਾਂ ਅਸੀਂ ਵੀ ਆਪਣੀ ਜ਼ਿੰਦਗੀ ਵਿੱਚ ਉਹਨਾਂ ਪੁਰਾਣੀਆਂ ਚੀਜ਼ਾਂ ਤੇ ਜੋ ਸਾਡੀ ਜ਼ਿੰਦਗੀ ਦੇ ਵਿੱਚ ਘਟੀਆਂ ਹੋਈਆਂ ਚੀਜ਼ਾਂ, ਯਾਨੀ ਕਿ ਜੋ ਆਪਣੀ ਜ਼ਿੰਦਗੀ ਵਿੱਚ ਘਟ ਗਿਆ ਹੈ, ਜੋ ਹੋ ਗਿਆ ਹੈ, ਉਹ ਹੋਈਆਂ ਜਿਹੜੀਆਂ ਗੱਲਾਂ ਹੈ, ਉਹਨੂੰ ਢੋਂਦੇ ਰਹਿੰਦੇ ਹਾਂ, ਜਿਨ੍ਹਾਂ ਨੂੰ ਲੈ ਕੇ ਸਾਡੇ ਅੰਦਰ ਲੜਾਈ ਚੱਲ ਰਹੀ ਹੈ, ਲੜਾਈ ਚੱਲ ਰਹੀ ਹੈ ਸਾਡੇ ਅੰਦਰ। ਤੇ ਸਾਨੂੰ ਪਤਾ ਵੀ ਨਹੀਂ ਚੱਲ ਪਾਉਂਦਾ ਕਿ ਅਸੀਂ ਆਪਣੇ ਅੰਦਰ ਇੱਕ ਪੁਰਾਣੇ ਮਾਨਸਿਕ ਬੋਝ ਨੂੰ ਆਪਣੇ ਨਾਲ ਢੋ ਰਹੇ ਹਾਂ। ਸਾਨੂੰ ਪਤਾ ਵੀ ਨਹੀਂ ਲੱਗਦਾ ਕਿ ਸਾਡੇ ਨਾਲ ਹੋ ਕੀ ਰਿਹਾ ਹੈ। ਜੇ ਅਸੀਂ ਸਭ ਨੇ ਆਪਣੇ ਆਪ ਨੂੰ ਇੱਕ ਧਾਰਾ ਨਾਲ ਜਿੱਦਾਂ ਨਾ ਵਿੱਚ ਜੋੜੀ ਬੈਠੇ, ਅਸੀਂ ਆਪਣੇ ਆਪ ਨੂੰ ਦਬਾਉਂਦੇ ਰਹਿੰਦੇ ਹਾਂ, ਤਾਂ ਇੱਕ ਗੱਲ ਯਾਦ ਰੱਖਣਾ ਕਿ ਦਬਾਇਆ ਹੋਇਆ ਤੁਹਾਡੀ ਉਹ ਗੱਲ ਜਿਹੜੀ ਹੈ ਜਾਂ ਵਾਸਨਾ ਜਿਹੜੀ ਹੈ, ਉਹ ਜ਼ਖਮ ਦਾ ਰੂਪ ਲੈ ਲੈਂਦੀ ਹੈ। ਜੋ ਜ਼ਿੰਦਗੀ 'ਚ ਪਿੱਛੇ ਘਟ ਗਿਆ ਹੈ, ਜੋ ਹੋ ਗਿਆ ਹੈ, ਉਹਦੇ ਬਾਰੇ ਜੇ ਆਪਾਂ ਸੋਚਦੇ ਰਹੀਏ, ਉਹਨੂੰ ਮਨ ਦੇ ਵਿੱਚ ਰੱਖੀਏ, ਉੱਥੇ ਹੀ ਬੈਠੇ ਰਹੀਏ, ਉੱਥੇ ਹੀ ਸੋਚੀ ਜਾਈਏ ਵੀ ਅੱਛਾ ਆਹ ਚੀਜ਼ ਹੋ ਗਈ ਸੀ, ਅੱਛਾ ਆਹ ਚੀਜ਼ ਹੋ ਗਈ, ਸੜੀ ਜਾਈਏ, ਐਵੇਂ ਬਲੀ ਜਾਈਏ, ਤਾਂ ਕਹਿੰਦੇ ਉਹ ਫਿਰ ਉਹ ਚੀਜ਼ ਨਹੀਂ ਰਹਿ ਜਾਂਦੀ, ਉਹ ਵਿਚਾਰ ਨਹੀਂ ਰਹਿ ਜਾਂਦਾ, ਉਹ ਜ਼ਖਮ ਦਾ ਰੂਪ ਲੈ ਲੈਂਦੇ ਆ। ਤੇ ਉਹ ਜ਼ਖਮ ਫਿਰ ਸਾਨੂੰ ਦਰਦ ਦਿੰਦਾ ਹੈ। ਤੇ ਤੁਸੀਂ ਜ਼ਖਮ ਦੀ ਵਜ੍ਹਾ ਨਾਲ ਸਾਨੂੰ ਉਹ ਚੀਜ਼ਾਂ ਦਿਖਾਈ ਦਿੰਦੀਆਂ ਹੈ ਉਸ ਵਕਤ, ਜਿਨ੍ਹਾਂ ਦੀ ਲੜਾਈ ਦਰਅਸਲ ਸਾਡੇ ਅੰਦਰ ਚੱਲ ਰਹੀ ਹੁੰਦੀ ਹੈ। ਸਾਰਾ ਸੰਸਾਰ ਇੱਕ ਸ਼ੀਸ਼ਾ ਬਣ ਜਾਂਦਾ ਹੈ। ਤੇ ਇਸ ਦੱਬਣ ਦੀ ਲੰਬੀ ਧਾਰ ਹੈ ਜੋ ਉਹ ਸਾਡੇ ਜੀਵਨ ਨੂੰ ਤਹਿਸ ਨਹਿਸ ਕਰ ਦਿੰਦੀ ਹੈ। ਔਰ ਜੇਕਰ ਤੁਸੀਂ ਕਿਸੇ ਆਦਮੀ ਦੀ ਛਾਤੀ ਤੇ ਸਵਾਰ ਹੋ ਗਏ, ਛਾਤੀ ਤੇ ਸਵਾਰ ਹੋ ਗਏ ਹੋ ਨਾ, ਤਾਂ ਤੁਸੀਂ ਉਸ ਨੂੰ ਛੱਡ ਕੇ ਨਹੀਂ ਜਾ ਸਕਦੇ, ਕਿਉਂਕਿ ਤੁਸੀਂ ਜਿਵੇਂ ਹੀ ਉਸ ਨੂੰ ਛੱਡੋਗੇ, ਉਹ ਤੁਹਾਡੇ ਉੱਪਰ ਹਮਲਾ ਕਰ ਦੇਵੇਗਾ ਬਾਬਾ ਜੀ। ਵੀ ਇਦਾਂ ਹੀ ਜਿੱਦਾਂ ਉਹਦੇ ਤੇ ਹੋ ਰਿਹਾ ਸੀ, ਵੀ ਨਦੀ ਤੋਂ ਛੱਡਣਾ ਸੀਗਾ ਮੈਂ, ਪਰ ਉਹ ਤਾਂ ਨਰਕ ਦਾ ਦਵਾਰ ਹੈ, ਉਹ ਤਾਂ ਗਲਤ ਹੈ। ਇਦਾਂ ਸਾਧੂ ਦੇ ਮਨ 'ਚ ਚੱਲ ਪਿਆ ਵੀ ਮੇਰੀ ਤਪੱਸਿਆ ਖਰਾਬ ਹੋ ਜਾਣੀ, ਉਹ ਹਮਲਾ ਹੀ ਹੁੰਦਾ ਇੱਕ ਤਰ੍ਹਾਂ ਦਾ। ਤੇ ਜੇਕਰ ਤੁਸੀਂ ਕਿਸੇ ਆਦਮੀ ਦੀ ਛਾਤੀ ਤੇ ਸਵਾਰ ਹੋ ਗਏ, ਉਹ ਕਿਸੇ ਗੱਲ ਨੂੰ ਜਾਂ ਕਿਸੇ ਚੀਜ਼ ਨੂੰ ਜਿੰਨਾ ਤੁਸੀਂ ਦਬਾਇਆ ਹੈ, ਤਾਂ ਯਾਦ ਰੱਖੋਗੇ, ਉਸ ਨੂੰ ਤੁਸੀਂ ਨਹੀਂ ਦਬਾਇਆ, ਬਲਕਿ ਉਸ ਤੋਂ ਵੀ ਜ਼ਿਆਦਾ ਤੁਸੀਂ ਉਸ ਤੋਂ ਦਬ ਗਏ ਹੋ। ਇਸ ਗੱਲ ਨੂੰ ਗੌਰ ਨਾਲ ਸਮਝਣਾ ਪੈਣਾ ਹੈ, ਕਿਉਂਕਿ ਤੁਸੀਂ ਉਸ ਨੂੰ ਛੱਡ ਹੀ ਨਹੀਂ ਪਾ ਰਹੇ। ਉਹ ਜੋ ਹੋ ਗਿਆ, ਉਹਨੂੰ ਛੱਡ ਦਿਓ।
ਤੇ ਨਾ ਹੀ ਉਸ ਨੂੰ ਛੱਡ ਕੇ ਜਾ ਸਕੇ ਉਹ। ਤੇ ਮਨ ਜਿਹੜਾ ਹੈ, ਇਹੋ ਜਿਹੀਆਂ ਚੀਜ਼ਾਂ ਨੂੰ ਆਪਣੇ ਅੰਦਰ ਦਬਾ ਲੈਂਦਾ ਹੈ ਤੇ ਉਹਨਾਂ ਦੇ ਨਾਲ ਹੀ ਉਹ ਬਣਦਾ ਜਾਂਦਾ ਹੈ। ਉਹ ਉਹਨਾਂ ਨੂੰ ਛੱਡ ਨਹੀਂ ਸਕਦਾ, ਕਿਤੇ ਜਾ ਨਹੀਂ ਸਕਦਾ। ਇਸ ਲਈ ਮਨ ਦੇ ਵਿਚਾਰਾਂ ਤੇ ਭਾਵਨਾਵਾਂ ਨੂੰ ਜ਼ਬਰਦਸਤੀ ਦਬਾਉਣ ਤੋਂ ਬਚਣਾ ਚਾਹੀਦਾ ਹੈ। ਹਾਲਾਂਕਿ ਉਹਦੀ ਜਗ੍ਹਾ ਦੂਜੀ ਗੱਲ ਕਰਨੀ, ਜਿੱਦਾਂ ਕਹਿੰਦੇ ਨਾ ਕਿ ਨਵੀਂ ਨਹਿਰ ਬਣਾਉਣੀ ਪੈਂਦੀ ਹੈ, ਕਿਉਂਕਿ ਭਾਵਨਾਵਾਂ ਦੱਬ ਕੇ ਤੁਸੀਂ ਦੂਸਰਿਆਂ ਦੇ ਸਾਹਮਣੇ ਦਿਖਾਵਾ ਤਾਂ ਕਰ ਸਕਦੇ ਹੋ, ਪਰ ਤੁਹਾਡੇ ਅੰਦਰ ਇੱਕ ਭੁਚਾਲ ਪੈਦਾ ਹੋ ਜਾਵੇਗਾ ਔਰ ਇਹ ਭੁਚਾਲ ਤੁਹਾਡੇ ਅੰਦਰ ਇੱਕ ਅਸ਼ਾਂਤੀ ਨੂੰ ਪੈਦਾ ਕਰੇਗਾ। ਇਸ ਲਈ ਜੇਕਰ ਤੁਸੀਂ ਖੁਸ਼ ਰਹਿਣਾ ਚਾਹੁੰਦੇ ਹੋ ਤਾਂ ਵਰਤਮਾਨ ਵਿੱਚ ਜੀਓ, ਪੁਰਾਣੀਆਂ ਗੱਲਾਂ ਨੂੰ ਭੁੱਲ ਜਾਓ, ਜਿਵੇਂ ਦੇ ਹੋ ਉਸੇ ਤਰ੍ਹਾਂ ਰਹੋ। ਦੂਸਰਿਆਂ ਦੇ ਸਾਹਮਣੇ ਚੰਗਾ ਬਣਨ ਲਈ ਖੁਦ ਨੂੰ ਨਾ ਦਬਾਓ, ਕਿਉਂਕਿ ਤੁਸੀਂ ਜਿਵੇਂ ਵੀ ਹੋ ਉਵੇਂ ਹੀ ਚੰਗੇ ਹੋ, ਉਵੇਂ ਹੀ ਵਧੀਆ ਹੋ ਤੇ ਆਪਣੇ ਆਪ ਨੂੰ ਬਿਹਤਰ ਕਰਦੇ ਰਹੋ। ਪਰ ਲੋਕਾਂ ਨੂੰ ਦਿਖਾਉਣ ਦੇ ਲਈ ਨਹੀਂ, ਬਸ ਖੁਦ ਦੇ ਉੱਤੇ ਕਿ ਮੇਰੇ ਅੰਦਰ ਜਿਹੜਾ ਦੋਸ਼ ਹੈ ਮੈਂ ਇਹਨੂੰ ਖਤਮ ਕਰ ਲਵਾਂ, ਇਹਨੂੰ ਕਿਸੇ ਤਰੀਕੇ ਖਤਮ ਕਰ ਲਵਾਂ। ਉਹਨੂੰ ਦਬਾ ਕੇ ਲੋਕਾਂ ਅੱਗੇ ਚੰਗੇ ਬਣਨ ਦਾ ਕੋਈ ਫਾਇਦਾ ਨਹੀਂ ਹੈ। ਚੰਗੇ ਬਣਨਾ ਹੈ ਤਾਂ ਆਪਣੇ ਅੰਦਰ ਬਣੋ, ਆਪਣੇ ਆਪ 'ਚ ਬਣੋ। ਜੋ ਪਿੱਛੇ ਬੀਤ ਗਿਆ ਉਹਨੂੰ ਛੱਡ ਦਿਓ, ਨਹੀਂ ਤੇ ਉਹ ਇੱਕ ਜ਼ਖਮ ਬਣ ਜਾਏਗਾ ਬਾਬਾ ਜੀ। ਸੋ ਉਹਨੂੰ ਭੁੱਲ ਜਾਓ। ਦੁਨੀਆ ਉੱਥੇ ਅੜੀ ਰਹਿੰਦੀ ਹੈ, ਹਾਏ ਮੈਨੂੰ ਛੱਡ ਗਿਆ, ਹਾਏ ਮੈਨੂੰ ਛੱਡ ਗਈ। ਉਹ ਭਾਈ ਅਗਲੇ ਦੀ ਜ਼ਿੰਦਗੀ ਹੈ, ਉਹਨੇ ਜਾਣਾ ਹੈ, ਉਹਨੂੰ ਜਾਣ ਦਿਓ। ਤੁਸੀਂ ਆਪਣਾ ਰਾਹ ਫੜੋ। ਤੁਸੀਂ ਕੀ ਲੈਣਾ ਹੈ? ਤੁਸੀਂ ਕੀ ਲੈਣਾ ਹੈ? ਤੁਸੀਂ ਆਪਣਾ ਰਾਹ ਫੜੋ। ਪਿੱਛੇ ਮੇਰੇ ਨਾਲ ਐ ਹੋ ਗਿਆ, ਅੱਗੇ ਮੈਂ ਕੀ ਕਰਾਂ? ਤੂੰ ਚੱਲ ਤਾਂ ਸਹੀ, ਉਸ ਖੁਦਾ ਤੇ ਯਕੀਨ ਤਾਂ ਕਰ, ਉਹ ਰੱਬ ਤੇ ਯਕੀਨ ਤਾਂ ਕਰ, ਛੱਡ ਦੇ ਉਹਨੂੰ। ਨਦੀ ਪਾਰ ਕਰਾਈ, ਛੱਡਤਾ, ਗੱਲ ਮੁੱਕ ਗਈ। ਬਸ ਖੁਦ ਨੂੰ ਅੱਗੇ ਵਧਾਉਣ ਦੇ ਲਈ ਤਿਆਰ ਰਹੋ। ਇਹੀ ਜ਼ਿੰਦਗੀ 'ਚ ਖੁਸ਼ ਰਹਿਣ ਦਾ ਜਿਹੜਾ ਹੈ ਸੂਤਰ ਹੈ ਕਿ ਜਦ ਵੀ ਜੀਓ, ਅੱਜ ਦੇ ਵਿੱਚ ਜੀਓ, ਪਿੱਛੇ ਜੋ ਹੋ ਗਿਆ ਭੁੱਲ ਜਾਓ। ਸੋ ਸਾਰਿਆਂ ਨੂੰ ਸਲਾਮ ਹੈ। ਜੇ ਕੋਈ ਗੱਲ ਸੁਣਾਉਂਦੇ ਗਲਤੀ ਹੋ ਗਈ ਉਹ ਮਾਫੀ ਦਾ ਹੱਕਦਾਰ। ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ ਸਾਈਂ ਜੀ ਦੀ, ਜੈ ਬਾਬਾ ਮੁਰਾਦ ਸ਼ਾਹ ਵਲੀ ਜੀ।